ਕੇ ਹੇਤ। ਪੁਰਜ਼ਾ ਪੁਰਜ਼ਾ ਕਟ ਮਰੈ, ਕਬਹੂ ਨ ਛਾੜੈ ਖੇਤ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਕੀ ਸਾਜੀ ਨਿਵਾਜੀ ਸਿੱਖ ਸੰਗਤ, ਆਓ ਜੀ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हम जान दे के औरों की जाने बचा चले, हम जान दे के औरों की जाने बचा चले, सिक्खी की नीम को है सरों पर उठा चले, सिंघों की सल्तनत का है पौधा लगा चले, सिंघों की सल्तनत का है पौधा लगा चले। गद्दी से ताजो तख्त अब कौम पाएगी, गद्दी से ताजो तख्त अब कौम पाएगी, दुनिया से जालिमों का निशान तक मिटाएगी, दुनिया से जालिमों का निशान तक मिटाएगी। ਅੱਜ ਅਸੀਂ ਆਪਣੇ ਪਿਆਰੇ ਲਾਲਾਂ ਸਾਹਿਬਜ਼ਾਦਿਆਂ ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਂ ਗੁਜਰੀ ਦੇ ਲਾਲ, ਮਾਤਾ ਜੀਤੋ ਜੀ ਦੇ ਲਾਲ, ਮਾਂ ਗੁਜਰੀ ਜੀ ਦੇ ਅੱਖਾਂ ਦੇ ਤਾਰੇ, ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਵੀਰਾਂ ਦਾ ਦਰਦ ਮੈਂ ਸੁਣਿਆ ਔਰ ਦਰਦ ਸਾਡੇ ਦਿਲਾਂ 'ਚ ਬਹੁਤ ਹੈ ਸਾਰਿਆਂ ਦੇ, ਤਾਂ ਹੀ ਅਸੀਂ ਬੈਠੇ ਹਾਂ ਔਰ ਜ਼ਿਆਦਾ ਬਜ਼ੁਰਗ ਬੈਠੇ। ਇੱਕ ਇਹ ਵੀ ਹੈ, ਬੱਚੇ ਨਹੀਂ ਹੈ। ਬੱਚਿਆਂ ਦੇ ਸਾਹਮਣੇ ਅਸੀਂ ਸਿਰਫ ਤੇ ਸਿਰਫ ਚਾਨਣ ਮੁਨਾਰੇ ਬਣ ਕੇ ਮਰਨਾ ਹੈ। ਮੈਨੂੰ ਲੱਗਦਾ, ਮੇਬੀ ਆਮ ਰੋਂਗ, ਕਿਉਂਕਿ ਬੱਚਿਆਂ ਨੂੰ ਬਹੁਤਾ ਪੜ੍ਹਾ ਪੜ੍ਹਾ ਕੇ ਪੜ੍ਹਾ, ਮਤਲਬ ਅਸੀਂ ਬੇਸ਼ੱਕ ਉਹਨੂੰ ਗੁਰਬਾਣੀ ਪੜ੍ਹਾਈਏ ਜਾਂ ਅਸੀਂ ਉਹਨਾਂ ਨੂੰ ਵਾਰਾਂ ਪੜ੍ਹਾਈਏ ਜਾਂ ਅਸੀਂ ਹੋਰ ਕੁਝ ਕਰੀਏ, ਉਹ ਨਹੀਂ ਯਾਦ ਰਹਿੰਦਾ ਬੱਚੇ ਨੂੰ। ਉਹ ਯਾਦ ਰਹਿੰਦਾ ਹੈ ਕਿ ਆਪਾਂ ਕੀਤਾ ਕੀ ਹੈ, ਮੇਰੀ ਦਾਦੀ ਨੇ, ਮੇਰੇ ਦਾਦੇ ਨੇ, ਮੇਰੀ ਮਾਂ ਨੇ, ਮੇਰੇ ਬਾਪ ਨੇ, ਮੇਰੀ ਨਾਨੀ ਨੇ ਕੀ। ਗੁਰਬਾਣੀ ਵਿਚਾਰੋ, ਪਰ ਵਿਚਾਰਦੇ ਹੀ ਨਾ ਰਹੀਏ ਆਪਾਂ ਸਾਰੀ ਉਮਰ ਵਿਚਾਰ ਵਿਚਾਰ ਕੇ ਆਪਾਂ ਇੱਕ ਦੂਜੇ ਦੇ ਇਸ ਮੱਥੇ 'ਚ ਵੱਜੀ ਜਾਈਏ। ਮੈਂ ਨਾ ਹੁਣ ਚਰਚਾ ਬੜੀ ਸੁਣਦੀ, ਸਾਡੇ ਗੁਰੂ ਸਾਹਿਬ ਕਿੰਨੀ ਚਰਚਾ ਕਰਦੇ ਸੀ। ਉਹਨਾਂ ਨੇ ਤਾਂ ਬਾਹਮਣਾਂ ਨੂੰ ਕੋਈ ਨੰਬਰ ਹੀ ਨਹੀਂ ਸੀ ਦਿੱਤਾ। ਉਹ ਗੱਡੇ ਲੈ ਕੇ ਤੁਰਿਆ ਫਿਰਦਾ ਸੀ ਨਾ ਮਹਾਰਾਜ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਕੋਲ ਜਦੋਂ ਆਇਆ ਤੇ ਕਹਿੰਦਾ, ਐਡਾ ਹਰਕ੍ਰਿਸ਼ਨ ਨਾਂ ਰੱਖਿਆ, ਤੈਨੂੰ ਪਤਾ ਵੀ ਹੈ ਹਰੀ ਕ੍ਰਿਸ਼ਨ ਹੈ ਕੌਣ ਸੀਗਾ? ਤੇ ਗੱਡਾ ਭਰਿਆ ਹੋਇਆ ਸੀ ਉਹਨੇ ਕਿਤਾਬਾਂ ਦੇ ਗੱਡੇ, ਉਹ ਨਾਲ ਲੈ ਕੇ ਤੁਰਦੇ ਸੀ। ਊਠਾਂ ਤੇ ਕਿਤਾਬਾਂ ਲੱਦੀਆਂ ਹੁੰਦੀਆਂ ਸੀ ਕਿ ਸਾਡਾ ਪਤਾ ਲੱਗੇ ਕਿ ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ। ਸਾਹਿਬ ਕਹਿੰਦੇ, ਤੇਰੀ ਕਿਤਾਬ ਮੈਂ ਹੁਣੇ ਦੱਸ ਦਿੰਦਾ ਕਿੰਨੀ ਕੁ ਤੂੰ ਪੜ੍ਹੀ ਹੈ।
ਤੇ ਛੱਜੂ ਝੀਵਰ ਜੀ ਨੂੰ। ਇਹ ਨਹੀਂ ਕਿ ਉਹ ਕੋਈ ਗੁੰਗੇ ਬੋਲੇ ਸੀ, ਨਹੀਂ, ਗੁੰਗੇ ਬੋਲੇ ਦਾ ਮਤਲਬ ਕਿਉਂਕਿ ਉਹ ਤੇ ਕਿਸੇ ਨੂੰ ਪੜ੍ਹਨ ਹੀ ਨਹੀਂ ਦਿੰਦਾ, ਔਰਤਾਂ ਨੂੰ ਪੜ੍ਹਨ ਨਹੀਂ ਦਿੰਦਾ, ਉਹਨਾਂ ਨੂੰ ਪੜ੍ਹਨ, ਸਾਰੀ ਉਹ ਜਿਹੜੀ ਵਰਣ ਵੰਡ ਬਣਾਇਆ ਹੋਇਆ। ਤੇ ਸਾਹਿਬ ਨੇ ਕੀ ਕਹਤਾ? ਇਨ ਗਰੀਬ ਸਿੱਖਨ ਕੋ ਦਿਓ ਵਡਿਆਈ, ਦਿਓ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੱਜ ਅਸੀਂ ਟੱਬਰ ਨੂੰ ਯਾਦ ਕਰ ਰਹੇ ਹਾਂ। ਗੁਰੂ ਅਰਜਨ ਪਾਤਸ਼ਾਹ ਜੀ, ਗੁਰੂ ਅਰਜਨ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਅੱਗੋਂ ਆ ਗਏ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਅੱਗੋਂ ਆ ਗਏ ਸਾਹਿਬ ਆਲਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਅੱਗੋਂ ਆ ਗਏ ਚਾਰ ਹੀਰਿਆਂ ਵਰਗੀਆਂ ਕਣੀਆਂ ਸਾਹਿਬਜ਼ਾਦੇ। ਇਹ ਲੰਬੀ ਲਾਈਨ ਹੈ, ਇਹ ਡਿਵਾਈਨ ਵਰਤਾਰਾ ਹੈ ਜੋ ਸਤਿਗੁਰਾਂ ਨੇ ਪੰਜਵੇਂ ਜਾਮੇ ਚੋਂ ਵਰਤਾਣਾ ਸ਼ੁਰੂ ਕਰ ਦਿੱਤਾ। ਬੀਬੀਆਂ ਦੇਖ ਲਓ, ਮਾਤਾ ਗੰਗਾ ਜੀ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਹਮੇਸ਼ਾ ਖੜੇ ਹੁੰਦੇ ਸੀ। ਚਲੋ ਲੰਬਾ ਨਾ ਕਰੀਏ, ਮਾਤਾ ਗੁਜਰੀ ਜੀ ਤੱਕ ਆ ਜਾਈਏ। ਮਾਤਾ ਗੁਜਰੀ ਜੀ ਨੇ ਆਲਰੇਡੀ ਆਪਣੇ ਸਿਰ ਦੇ ਤਾਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਅੱਲਾ ਦੇ, ਖੁਦਾ ਦੇ, ਵਾਹਿਗੁਰੂ ਦੇ ਦਰਸ਼ਨ ਹਰ ਰੋਜ਼ ਕਰਦੇ ਸਨ। ਆਪਣੇ ਪੁੱਤਰ ਦੇ ਵਿੱਚੋਂ ਫਿਰ ਉਹ ਦਰਸ਼ਨ ਕਰਦੇ ਸਨ। ਜਦੋਂ ਇਹ ਕਮੀਨੇ ਜਿਹੜੇ ਹੈਗੇ, ਜਦੋਂ ਕਹਿੰਦੇ ਜੀ ਲਾਲ ਜੀ ਤੇ ਤਲਵਾਰਾਂ ਲਹਿਰਾ ਲਹਿਰਾ ਕੇ ਕਹਿ ਰਹੇ ਨੇ, ਆਜੋ ਮੈਨੂੰ ਸਿਰ ਦੀ ਲੋੜ ਹੈ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਇਹਨਾਂ ਨੂੰ ਦਿਮਾਗ ਫਿਰ ਗਿਆ ਹੈ ਵੀ ਕੋਈ ਸਿੱਖੀ ਸੇਵਕੀ ਨਹੀਂ ਹੁਣ ਰਹਿਣੀ ਮਾਤਾ ਜੀ, ਇਹਨਾਂ ਨੂੰ ਕੈਦ ਕਰੋ ਤੇ ਸਾਹਿਬ ਅਜੀਤ ਨੂੰ ਗੱਦੀ ਤੇ ਬਿਠਾਓ। ਤੇ ਮਾਤਾ ਸ਼ੇਰਨੀ ਨੇ ਇੱਕ ਝਿੜਕ ਮਾਰੀ, ਕਹਿੰਦੀ ਦੁਸ਼ਟੋ, ਤੁਹਾਡਾ ਖਾ ਖਾ ਕੇ ਦਿਮਾਗ ਫਿੱਟ ਗਿਆ, ਦਫਾ ਹੋ ਜਾਓ ਇੱਥੋਂ। ਮੇਰੇ ਸਤਿਗੁਰ ਪੁੱਤਰ ਨੇ ਜੋ ਹੁਕਮ ਕੀਤਾ ਹੈ ਉਹ ਇਲਾਹੀ ਹੈ। ਸੋ ਮੇਰਾ ਜੋ ਆਪ ਜੀ ਦੇ ਨਾਲ ਗੱਲਬਾਤ ਕਰਨ ਦਾ ਇਹੀ ਵਿਸ਼ਾ ਹੈ ਕਿ ਮਾਂ ਤੇ ਬਾਪ ਬੱਚੇ ਦਾ ਪਹਿਲਾ ਸਕੂਲ ਹੈ। ਮੇਰੀਓ ਭੈਣੋ, ਸਾਡਾ ਦੁਨੀਆ ਤੇ ਆਇਆ ਤੇ ਬੱਚਾ ਪੈਦਾ ਕੀਤਾ, ਜੇ ਅਸੀਂ ਸਿੱਖਾਂ ਦੇ ਘਰ ਜੰਮੇ ਆ ਤੇ ਫਿਰ ਤੇ ਬਹੁਤ ਵੱਡੀ ਸਾਡੇ ਤੇ ਜ਼ਿੰਮੇਵਾਰੀ। ਇੱਕ ਚੀਜ਼ ਮੈਂ ਹੋਰ ਅਰਜ਼ ਕਰਾਂ, ਸ਼ਾਇਦ ਕਿਸੇ ਨੂੰ ਨਾ ਚੰਗੀ ਲੱਗੇ, ਉਹ ਇਹ ਹੈ ਕਿ ਸਿੱਖੀ ਦੇ ਵਿੱਚ ਦਰਜਾਬੰਦੀ ਜੋ ਹੈ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਬਾਅਦ ਔਰਤ ਹੈ ਤੇ ਫੇਰ ਮਰਦ। ਹੁਣ ਤੁਸੀਂ ਪੁੱਛੋਗੇ ਕਿਵੇਂ? ਕੱਲੇ ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਇੱਕ ਰਹਿਬਰ ਜੋ ਆਪਣੇ ਆਪ ਨੂੰ ਔਰਤ ਦੀ ਲਾਈਨ 'ਚ ਖੜਾ ਕਰਦੇ, ਉਹ ਕੀ ਕਹਿੰਦੇ ਨੇ? ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀਓ, ਮੈਂ ਕਾਮਣ ਮੇਰਾ ਕੰਤ ਕਰਤਾਰ, ਜੇਹਾ ਕਰਾਏ ਤੇਹਾ ਕਰੀ ਸ਼ਿੰਗਾਰ, ਹਉ ਵਾਰੀ ਵੰਞਾਂ ਘੋਲੀ ਵੰਞਾਂ, ਤੂੰ ਪਰਬਤ ਮੇਰਾ ਓਲਾ ਰਾਮ। ਉਹ ਕਹਿੰਦੇ ਨੇ ਹਉ ਕਦੇ ਨ ਛੋਡਾਂ ਜੀ, ਹਰ ਦਰਸ਼ਨ ਰੂਪ ਅਪਾਰਾ। ਹੋ ਉਹ ਮਤਲਬ ਸਾਰੀ ਗੁਰਬਾਣੀ ਚ ਸਤਿਗੁਰ ਜੀ ਸਾਨੂੰ ਤੇ ਆਮ ਜਿਹੜੇ ਆਪਣੇ ਆਪ ਨੂੰ ਜ਼ਿਆਦਾ ਬੰਦਾ ਕਹਿੰਦੇ ਨੇ, ਉਹ ਕਹਿੰਦੇ ਨੇ ਇਸ ਜਗ ਮੇ ਪੁਰਖ ਕੇਵਲ ਏਕ ਹੈ ਔਰ ਸਗਲੀ ਨਾਰ ਸਬਾਈ। ਮਾਂ ਨੇ ਸਵੇਰੇ ਜਦੋਂ ਉਹਨਾਂ ਨੇ, ਮੈਂ ਤੇ ਕਦੀ ਵੇਖਿਆ ਹੀ ਨਹੀਂ ਬੀਜੀ ਹੋਣਾਂ ਨੂੰ ਉੱਠ ਕੇ ਤੋਂ ਪਾਠ ਕਰਦੇ। Always they were singing and enjoying. ਮੇਰੀ ਨਾਨੀ ਸਾਰੀ ਆਸਾ ਕੀ ਵਾਰ ਗਾਉਂਦੀ ਸੀਗੀ, ਰਾਈਟ? ਇਹ ਅਸੀਂ ਦੇਖੋ ਸਾਡਾ, ਮੈਂ ਟੀਚਰ ਹਾਂ, ਸਾਰੀ ਜ਼ਿੰਦਗੀ ਮੈਨੂੰ ਇੱਥੇ ਅਮਰੀਕਨ ਸਕੂਲਸ ਵਿੱਚ, I'm I'm teaching in public schools, not in any private school, right? ਇੱਥੇ ਕਿਉਂ ਨਹੀਂ ਆਉਂਦੇ ਬੱਚਿਆਂ ਨੂੰ ਪਹਾੜੇ? ਹੁਣ ਮੈਂ ਰਿਲੇਟ ਕਰ ਰਹੀ ਹਾਂ ਤੁਹਾਡੇ ਨਾਲ। ਵਾਈ? ਉਹਨਾਂ ਨੂੰ ਕੋਈ ਮਲਟੀਪਲੀਕੇਸ਼ਨ ਟੇਬਲ ਨਹੀਂ ਆਉਂਦਾ। ਮੈਨੂੰ ਤੁਹਾਡੇ ਕੈਨੇਡਾ ਦਾ ਨਹੀਂ ਪਤਾ, ਮੇਰੇ ਅਮਰੀਕਾ 'ਚ ਤੇ ਕਿਸੇ ਨੂੰ ਵੀ ਜ਼ਬਾਨੀ ਪਹਾੜੇ ਆਉਂਦੇ ਹੀ ਨਹੀਂ ਹੈ। ਉਹ ਕਹਿੰਦੇ, ਓਕੇ ਮਿਸ, ਮੈਂ ਕਿਹਾ ਅਸੀਂ ਤਾਂ ਕਹਿੰਦੇ ਸੀ ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ, ਮਤਲਬ ਸਾਨੂੰ ਸੋਚਣਾ ਹੀ ਨਹੀਂ ਪੈਂਦਾ, ਆ ਰਿਹਾ ਹੈ। ਜਿੱਦਾਂ ਅਸੀਂ ਅ, ਕਵਿਤਾਵਾਂ ਪੜ੍ਹਦੇ ਸੀ, ਡੇਰਾ ਛੱਡ ਚੁਲੇ ਚਲੇ ਨੇ ਆਨੰਦਪੁਰ ਦਾ, ਅੱਗੇ ਹਾਲ ਵੇਖੋ ਬਾਜਾਂ ਮਾਰੇ, ਮਤਲਬ ਆਪਣੇ ਆਪ ਤੁਰਿਆ। ਇੱਥੇ ਰਟਾਉਂਦੇ ਨਹੀਂ ਹੈ, ਇਸ ਲਈ ਉਹਨਾਂ ਨੂੰ ਆਉਂਦਾ ਵੀ ਨਹੀਂ ਹੈ। ਮੈਂ ਤੁਹਾਨੂੰ ਹੈਰਾਨ ਹੋ ਜਾਓਗੇ ਕਿ I'm a teacher of second language like E S L, ਮੈਂ ਉਹਨਾਂ ਨੂੰ ਪੜ੍ਹਾਉਂਦੀ ਹਾਂ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਲਾਈਕ ਸਾਡੇ ਉੱਥੇ ਸਪੈਨਿਸ਼ ਨੇ ਜ਼ਿਆਦਾ। ਉਹਨਾਂ ਨੂੰ ਮੈਂ ਰੋਜ਼ ਰਟਾਉਂਦੀ ਹਾਂ। ਅਸੀਂ ਗਾਉਂਦੇ ਹਾਂ A B C D E F G H I J K L M N, ਤੇ ਉਹ ਇੰਨੇ ਖੁਸ਼ ਹੁੰਦੇ ਬੱਚੇ ਵਿਚਾਰੇ। ਉਹਨਾਂ ਨੂੰ ਕਲਾਸ ਟੀਚਰ ਵੀ ਕੀ ਕਹਿੰਦੀ ਆ, ਓ ਏ ਐ, ਮਤਲਬ ਉਹਨਾਂ ਨੂੰ ਨਾਲ ਦੀ ਨਾਲ ਪਹਿਲਾਂ ਆਵਾਜ਼ਾਂ ਸੁਣਾਈ ਜਾਂਦੀਆਂ ਨੇ। ਉਹ ਇੰਨੇ ਕਨਫਿਊਜ਼ ਨੇ, ਪੁੱਛੋ ਹੀ ਨਾ। ਉਹ ਤੇ ਸ਼ਰਾਬ ਨਹੀਂ ਆ ਸਕਦੀ। ਹੁਣ ਮੀਟ ਦਾ ਰੌਲਾ ਨਾ ਪਾ ਕੇ ਬਹਿ ਜਾਣਾ ਪਲੀਜ਼, ਮੀਟ ਦਾ ਕੋਈ ਰੌਲਾ ਹੈ ਨਹੀਂ ਸਾਨੂੰ। ਤੁਸੀਂ ਖਾਣਾ ਖਾਓ, ਨਹੀਂ ਖਾਣਾ, forget about it. ਸਾਹਿਬ ਕੀ ਕਹਿੰਦੇ ਨੇ, ਮੈਂ ਕੈਂਪ ਬੜੇ ਲਾਉਂਦੀ ਆ ਤੇ ਮੈਨੂੰ ਉਹਦੇ ਪਹਿਲਾ ਸਵਾਲ ਉਹ ਬੱਚੇ ਸਾਰੇ, ਕਿਉਂਕਿ ਘਰੋਂ ਸੁਣਿਆ ਹੁੰਦਾ ਹੈ, ਅੱਛਾ ਤੁਸੀਂ ਦੱਸੋ ਜੀ ਮੈਡਮ ਜੀ, ਮੀਟ ਖਾਣਾ ਚਾਹੀਦਾ ਕਿ ਨਹੀਂ? ਮੇਰਾ ਅੱਗੋਂ ਉਹਨਾਂ ਨੂੰ ਸਵਾਲ ਹੁੰਦਾ ਹੈ, ਤੁਸੀਂ ਸਿਆਣੇ ਬਣਨਾ ਹੈ ਕਿ ਮੂਰਖ ਬਣਨਾ? What you want to be stupid or you want to be very like wiser? ਉਹ ਕਹਿੰਦੇ ਨਹੀਂ, ਸਟੂਪਿਡ ਥੋੜੀ ਬਣਨਾ ਹੈ, ਅਸੀਂ ਸਿਆਣੇ ਬਣਨਾ ਹੈ। ਤੇ ਮੈਂ ਕਿਹਾ ਸਤਿਗੁਰੂ ਜੀ ਕਹਿੰਦੇ ਆ, ਮਾਸ ਮਾਸ ਕਰ ਮੂਰਖ ਝਗੜੇ। ਪੜੋ ਜੀ ਸਾਰੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਫਿਰ ਅੱਗੇ ਪੂਰਾ ਡੇਢ ਪੇਜ ਦਾ ਸ਼ਬਦ ਹੈ, ਮਾਸੋਂ ਜੰਮੇ ਮਾਸੋਂ ਨਿੰਮੇ, ਹਮ ਮਾਸੇ ਕੇ ਭਾਂਡੇ, ਗਿਆਨ ਧਿਆਨ ਕਿਛ ਜਾਣੇ ਨਾਹੀ, ਚਤਰ ਕਹਾਵੇਂ ਪਾਂਡੇ। ਗੁਰੂ ਤੇ ਉਹਨੂੰ ਪਾਂਡਾ ਪਾਂਡਾ ਕਹਿ ਰਹੇ ਨੇ।
ਰੇ ਰੇ ਕਹਿ ਰਹੇ ਨੇ, ਅਸੀਂ ਉਹਨਾਂ ਤੋਂ ਡਰੀ ਜਾ ਰਹੇ ਹਾਂ। ਹੱਦ ਹੋ ਗਈ ਹੈ ਕਿ ਇੰਡਸਟਰੀਅਲ ਰੈਵੋਲਿਊਸ਼ਨ ਨੇ ਅੱਜ ਤੋਂ ਸੱਤਰ ਸਾਲ ਪਹਿਲਾਂ ਇਹ ਸੋਚਿਆ ਵੀ ਮਾਵਾਂ ਨੂੰ ਬਾਹਰ ਕੱਢੋ ਘਰੋਂ। ਹੁਣ ਮੇਰੇ ਨਾਲ ਸ਼ਾਇਦ ਕਿਸੇ ਦੀ ਖਿਲਾਫਤ ਹੋਵੇ, ਮੈਂ ਇਹ ਨਹੀਂ ਕਹਿੰਦੀ ਕੰਮ ਨਾ ਕਰੋ, ਲੇਕਿਨ ਮਾਂ ਦਾ ਕੰਮ, ਔਰਤ ਦਾ ਕੰਮ ਬਹੁਤ ਹੀ ਪਿਆਰਾ ਤੇ ਤਗੜਾ ਹੈ, ਜਿਹੜੀ ਬੱਚੇ ਨੂੰ ਖੁਦ ਪਾਲ ਰਹੀ ਹੈ, ਖੁਦ ਬਣਾ ਕੇ ਖਵਾ ਰਹੀ ਹੈ, ਆਪਣੇ ਸਰਦਾਰ ਨੂੰ, ਆਪਣੇ ਸਿਰ ਦੇ ਸਾਈਂ ਨੂੰ, ਆਪਣੇ ਵੱਡੇ ਬਜ਼ੁਰਗਾਂ ਨੂੰ ਪਿਆਰ ਦੇ ਨਾਲ ਪਕਾ ਕੇ ਖਵਾਉਣਾ, ਉਹਨਾਂ ਲਾਗੇ ਬਹਿਣਾ, ਉਸ ਘਰ ਦੀ ਬਰਕਤ ਤਾਂ ਦੇਖੋ ਜਾ ਕੇ। ਪਰ ਅਫਸੋਸ ਕਿ ਬੰਦੇ ਨੇ ਵੀ ਉਸ ਚੀਜ਼ ਦੀ ਕਦਰ ਨਹੀਂ ਪਾਈ। ਉਹ ਜੀ ਹੁਣ ਤੂੰ ਤੇ ਫਲਾਣੇ ਦਾ ਬੋਝ ਸੀ, ਤੇਰੇ ਪਿਓ ਨੇ ਹੁਣ ਵਿਆਹ ਕੇ ਤੇ ਮੇਰੇ ਗਲ ਪਾਤਾ, ਹੁਣ ਤੇ ਮੈਨੂੰ ਬੋਝ ਪੈ ਗਿਆ। ਲੈ ਦੱਸ, ਤੇਰਾ ਘਰ ਹੀ ਕਿੱਥੋਂ ਬਣਨਾ ਸੀ ਜੇ ਉਹ ਨਾ ਹੁੰਦੀ ਤਾਂ? ਤੇਰਾ ਘਰ ਕਿੱਥੇ ਹੋਣਾ ਸੀ? ਤੇਰੀ ਔਲਾਦ ਕਿੱਥੇ ਹੋਣੀ ਸੀ? ਤੇਰੇ ਬੱਚੇ ਕਿੱਥੇ ਹੋਣੇ ਸੀ? ਤੇਰੇ ਟੱਬਰ ਕਿੱਥੋਂ ਵਧਣੇ ਸੀ? ਤੇਰੇ ਘਰ ਕਿੰਨੇ ਆਉਣਾ ਸੀ? ਛੜਿਆਂ ਨੂੰ ਤਾਂ ਕੋਈ ਪੁੱਛਦਾ ਨਹੀਂ ਹੈ। ਐਨੀਵੇਜ਼, ਕੋਈ ਨਹੀਂ ਪੁੱਛਦਾ, ਉਹਨਾਂ ਨੂੰ ਘਰੇ ਵੀ ਨਹੀਂ ਕੋਈ ਵੜਨ ਦਿੰਦਾ। ਸੋ ਮੇਰਾ ਕਹਿਣਾ ਹੈ, ਬੇਸ਼ੱਕ ਬੀਬੀ ਕੰਮ ਕਰੇ, ਆਪਾਂ ਨਾ ਥੋੜਾ ਜਿਹਾ ਮੁਸਲਮਾਨ ਵੀਰਾਂ ਤੋਂ ਥੋੜਾ ਬਹੁਤ ਜ਼ਰੂਰ ਸਿੱਖੀਏ। ਇੱਕ ਤਾਂ ਉਹ ਬੱਚੇ ਦੀ ਪੈਦਾਇਸ਼ ਤੇ ਬੜੇ ਖੁਸ਼ ਹੁੰਦੇ। ਮਾਂ ਗੁਜਰੀ ਤੋਂ ਸ਼ੁਰੂ ਕਰ ਲਓ ਨਾ, ਮਾਂ ਗੁਜਰੀ ਜੀ ਵਰਗੀ ਔਰਤ ਤੁਹਾਨੂੰ ਮੈਨੂੰ ਲੱਭ ਕੇ ਦਿਖਾਓ ਇੱਕ ਵੀ ਮਿਸਾਲ, ਸਾਰੇ ਹਿਸਟਰੀ ਦੇ ਪੰਧ ਦੇ ਵਿੱਚੋਂ ਲੈ ਕੇ ਜਿੱਥੋਂ ਮਰਜ਼ੀ। Who is it? ਪਹਿਲਾਂ ਆਪਣੇ ਸੁਹਾਗ ਨੂੰ ਤੋਰਿਆ ਹੈ। ਕਿੱਡੀ ਵੱਡੀ ਜ਼ਿੰਮੇਵਾਰੀ ਮਾਤਾ ਜੀ ਨੇ ਸਿਰ ਦੇ ਉੱਤੇ ਲਈ। ਤੁਸੀਂ ਜਾਓ, ਇੱਕ ਇੱਕ ਪੁੱਤ ਜੰਮਿਆ ਤੀਹ ਸਾਲਾਂ ਬਾਅਦ, ਉਹ ਹੁਣ ਉਹਨਾਂ ਕਿ ਜੀ ਗੁਰੂ ਤੇਗ ਬਹਾਦਰ ਜੀ ਭੋਰੇ 'ਚ ਬੈਠੇ, ਮਾਤਾ ਜੀ ਇੱਥੇ ਬਾਹਰ ਬੈਠੇ। ਤੁਹਾਡੇ ਲੱਖ ਦੀ ਲਾਹਨਤ ਹੈ ਇਹੋ ਜਿਹਿਆਂ ਦੇ ਕਹਾਣੀਆਂ ਸੁਣਾਉਣ ਵਾਲਿਓ, ਨਿਰਮਲਿਓ, ਸਾਧੋ। ਮੇਰਾ ਗੁਰੂ ਜਾ ਜਾ ਕੇ ਅਸਾਮ ਬੰਗਾਲ ਦੇ ਵਿੱਚ ਸੰਧੀਆਂ ਕਰਵਾਉਂਦਾ ਰਿਹਾ, ਉਹ ਮਾਤਾ ਜੀ ਕੋਲ ਰਹਿ ਹੀ ਨਹੀਂ ਸਕੇ, ਤਾਂ ਹੀ ਤਾਂ ਉਹਨਾਂ ਨੂੰ ਪਟਨੇ ਛੱਡ ਕੇ ਗਏ। ਉਹ ਕਦੇ ਵੀ ਭੋਰੇ ਵਿੱਚ ਨਹੀਂ ਸੀਗੇ, ਉਹਨਾਂ ਦੇ ਸਾਰੇ ਕੰਮ ਕਰਨੇ ਆ। ਹੁਣ ਕੀ ਹੋ ਗਿਆ? ਹੁਣ ਖਾਲਸਾ ਜੀ ਜਾਗਦੇ ਰਹੋ, ਮੇਰੀਓ ਭੈਣੋ, ਬੀਬੀਓ, ਤੁਸੀਂ ਥੰਮ੍ਹ ਹੋ ਖਾਲਸੇ ਦਾ। ਤੁਹਾਡੇ ਗੁਰੂ ਨੂੰ ਖੋਹ ਰਹੇ ਨੇ ਅਗਲੇ, ਰਾਈਟ? ਉਹ ਤਾਂ ਸਾਰੇ ਗੁਰੂ ਹਿੰਦੂ ਥੇ। ਤੁਹਾਨੂੰ ਪੁੱਛੇ ਡਫਰੋ ਵੀ ਜੇ ਉਹ ਹਿੰਦੂ ਸੀ, ਉਹਨਾਂ ਨੂੰ ਕੀ ਲੋੜ ਪਈ ਸੀ ਨਾਮ ਹਿੰਦੂ ਨਾ ਹਮ? ਹੁਣ ਉਹਨੂੰ ਵੀ ਬਦਲਤਾ, ਉਸ ਤੁਕ ਨੂੰ ਬਦਲ ਰਹੇ ਨੇ। ਕੀ ਬਦਲ ਰਹੇ ਨੇ? ਨਾ ਕੋ ਹਿੰਦੂ ਨਾ ਮੁਸਲਮਾਨ। ਲੈ, ਉਹ ਨਹੀਂ ਹੈਗਾ, ਉਹ ਹੈਗਾ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ।
Right? You need to understand that. ਸਾਡਾ ਹਿੰਦੂਆਂ ਨਾਲ ਕੁਝ ਵੀ ਨਹੀਂ ਰਲਦਾ। ਨੜਿੰਨਵੇਂ ਪਰਸੈਂਟ ਅਸੀਂ ਨਹੀਂ ਰਲਦੇ। ਨਾ ਅਸੀਂ ਬੁੱਤਾਂ ਦੀ ਪੂਜਾ ਕਰੀਏ, ਨਾ ਅਸੀਂ ਮਲਟੀ ਮਲਟੀ ਗੋਡ ਵਿੱਚ ਵਿਸ਼ਵਾਸ ਕਰੀਏ, ਨਾ ਅਸੀਂ ਕਰਮ ਕਾਂਡ ਕਰੀਏ, ਨਾ ਅਸੀਂ ਕਿਰਤਮ ਨੂੰ ਪੂਜੀਏ, ਨਾ ਅਸੀਂ ਬੋਦੀਆਂ ਰੱਖੀਏ, ਤਿਲਕ ਲਾਈਏ, ਕੁਝ ਵੀ ਨਹੀਂ ਕਰਦੇ। ਪਾਣੀ ਪੱਥਰ ਦੀ ਪੂਜਾ ਅਸੀਂ ਨਹੀਂ ਕਰਦੇ। ਕਰਦੇ ਹਾਂ ਜੀ? ਦੱਸੋ। ਨੋ। ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰਨ ਦਾ ਮਹਾਤਮ ਹੋਰ ਹੈ, ਉਹ ਪੂਜਾ ਨਹੀਂ ਹੈ, ਉਹ ਹੈ ਸਾਂਝੀਵਾਲਤਾ। ਨਾ ਕੋਈ ਸ਼ੂਦਰ ਹੈ, ਨਾ ਕੋਈ ਕੁਛ ਹੈ, ਸਾਰੇ ਇੱਕੋ ਹੀ ਨੇ। ਤੇ ਜਦੋਂ ਆਉਂਦੇ ਸੀ ਮਹਾਰਾਜ ਕੋਲ, ਉਹ ਕਿਹੜੇ ਕੋਈ ਏਡੇ ਅਮੀਰ ਜ਼ਾਦੇ ਹੁੰਦੇ ਸੀ, ਵਿਚਾਰਿਆਂ ਨੇ ਨਹਾਤਾ ਵੀ ਨਹੀਂ ਸੀ ਹੁੰਦਾ ਕਿਤੇ ਮਹੀਨਾ ਮਹੀਨਾ। ਪਾਣੀ ਕਦੋਂ ਲੈਂਦੇ ਸੀ? ਇਹਨਾਂ ਦਾ ਕਬਜ਼ਾ ਸੀ ਪਾਣੀ ਤੇ, ਜਿਵੇਂ ਅੱਜ ਕਾਰਪੋਰੇਟ ਦਾ ਕਬਜ਼ਾ ਹੈ ਸਪ੍ਰਿੰਗ ਵਾਟਰ ਦੇ ਉੱਤੇ, ਸੇਮ ਵੇ। ਉਹਦੀ ਖੂਹ ਤੇ ਨਹੀਂ ਚੜ ਸਕਦੇ। ਅੱਜ ਵੀ ਅਗਲਿਆਂ ਨੇ ਮਾਰਤਾ ਪਿਛਲੇ ਸਾਲ ਮੁੰਡਾ ਰਾਜਸਥਾਨ 'ਚ, ਦੇਖਿਓ ਉਹਦੇ। ਸੋ ਉਹ ਆ ਕੇ ਇਸ਼ਨਾਨ ਕਰਦੇ ਨੇ, ਫਿਰ ਮਹਾਰਾਜ ਕਹਿੰਦੇ, ਚਲੋ ਲੰਗਰ ਛਕੋ ਜਾ ਕੇ। ਫਿਰ ਉਹ ਜਾ ਕੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੀ ਜਸ ਭਰੀ ਬਾਣੀ ਖੁਸ਼ ਕਰਦੇ ਸਨ ਉਹਨਾਂ ਦਾ ਹਿਰਦਾ। ਪਾਕਿਸਤਾਨ ਚ ਜਾ ਕੇ ਸ਼ਹੀਦ ਬੀਬੀਆਂ ਨੂੰ ਜਿੱਥੇ ਕੈਦ ਕੀਤਾ ਗਿਆ, ਉਹ ਜ਼ਰੂਰ ਦੇਖੋ, ਰਾਈਟ? ਚਲੋ ਹੁਣ ਤੇ ਸੇਮ ਤੇ ਨਹੀਂ ਰਿਹਾ ਹੋਣਾ ਥੋੜਾ ਬਹੁਤ। ਉੱਥੇ ਕੁੱਪਰੀੜੇ ਦੇ ਜਦੋਂ ਇਹ ਚੱਲ ਰਿਹਾ ਹੈ ਸਾਰਾ ਵਹੀਰ, ਤੇ ਛੱਬੀ ਬੀਬੀਆਂ ਸੀਗੀਆਂ। ਇੱਕ ਬੀਬੀ, ਉਹਨੇ ਅਹਿਲਕਾਰ ਨੇ ਕਿਹਾ ਵੀ ਇਹ ਮੈਂ ਲੈ ਕੇ ਜਾਣੀ ਹੈ। ਨੌਜਵਾਨ, ਉਹਦਾ ਅੱਠ ਮਹੀਨੇ ਦਾ ਬੱਚਾ ਸੀ ਉਹਦੀ ਗੋਦ 'ਚ, ਤੇ ਉਹ ਪੈ ਗਈ ਉਹਨੂੰ ਸ਼ੇਰਨੀ, ਕਹਿੰਦੀ, ਖਬਰਦਾਰ, ਤੇਰੇ ਟੋਟੇ ਇੱਥੇ ਕਰਾਂਗੇ, ਮੈਂ ਕਿਸੇ ਦੀ ਅਮਾਨਤ ਆ ਤੇ ਉਹਦੀ ਗੋਦ, ਉਹਦਾ ਉਹਦੀ ਨਿਸ਼ਾਨੀ ਮੇਰੀ ਗੋਦ 'ਚ ਹੈ। ਸਾਰੀਆਂ ਨੇ ਮੁਖਾਲਫਤ ਕੀਤੀ, ਉਹ ਸਾਰੀਆਂ ਨੂੰ ਲੈ ਗਿਆ ਮੀਰ ਮਨੂ ਦੀ ਜੇਲ੍ਹ ਦੇ ਵਿੱਚ। ਸਵਾ ਸਵਾ ਮਣ ਦੇ ਪੀਸਨੇ ਪੀਸੇ, ਬੱਚੇ ਅੱਧੇ ਤੜਫ ਕੇ ਮਰ ਗਏ, ਦੁੱਧ ਨਹੀਂ ਆਇਆ। ਪਰ ਉਹਨਾਂ ਨੇ ਇੱਕ ਨੇ ਵੀ ਉਹਦੀ ਸ਼ਰਤ ਕਬੂਲ ਨਹੀਂ ਕੀਤੀ। ਉਹ ਸਾਡੇ ਤੋਂ ਹਜ਼ਾਰ ਦਰਜੇ ਸਿਆਣੀਆਂ ਸੀ ਕਿ ਅਸੀਂ ਸਲੇਵ ਬਣ ਕੇ ਇਹਦੇ ਆਪਣੇ ਬੱਚੇ ਨਹੀਂ ਛੱਡਣੇ, ਟੁਕੜੇ ਕਰਾ ਕੇ ਝੋਲੀਆਂ 'ਚ ਪਾ ਲਾਂਗੇ। ਖਾਲਸਾ ਜੀ, ਨਾ ਲਿਆ ਕਰੋ ਅਰਦਾਸ ਵਿੱਚ। ਮੈਂ ਨਹੀਂ ਕਹਿ ਰਹੀ ਕਿ ਕੋਈ ਗਲਤ ਮਤ ਗੱਲ ਹੈ, ਪਰ ਜਦੋਂ ਅਸੀਂ ਛੋਟੇ ਸੀ ਇਹ ਨਾਂ ਲਿਆ ਜਾਂਦਾ ਸੀ, ਜਿਨ੍ਹਾਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਬੱਚਿਆਂ ਦੇ ਟੁਕੜੇ ਕਰਾ ਕੇ ਝੋਲੀਆਂ 'ਚ ਪਵਾਏ, ਤਿੰਨਾਂ ਸਿੰਘਣੀਆਂ ਸ਼ਹੀਦਾਂ ਦਾ ਦੀ ਦਾ ਧਿਆਨ ਕਰਕੇ ਬੋਲੋ ਜੀ। ਹੁਣ ਅਸੀਂ ਇਕੱਲਾ ਸਿੰਘਾਂ ਸਿੰਘਣੀਆਂ ਕਰਤਾ, ਕਿਉਂ ਭਾਈ? ਲਾਈਨ ਕਿਉਂ ਕੱਟੀ? ਲਾਈਨ ਹੋਣੀ ਚਾਹੀਦੀ ਨਾ, ਸੋ that ਬੀਬੀਆਂ ਦੀ ਬਰਾ- ਦੇਖੋ, ਜੇ ਵੀਰ ਨੇ ਖੱਲ ਲਵਾਈ ਹੈ, ਜੇ ਵੀਰ ਚਰਖੜੀਆਂ ਤੇ ਚੜਿਆ, ਮਾਂ ਦੇ ਬੱਚੇ ਦੇ ਟੁਕੜੇ ਕਰਾਉਣ ਨਾਲੋਂ ਵੱਡਾ ਦੁੱਖ ਦੱਸੋ ਕਿਹੜਾ? ਉਹ ਵੀ ਦੁੱਧ ਸ਼ੀਰਖੋਰ ਬੱਚੇ, ਸ਼ੀਰਖੋਰ ਬੱਚੇ। ਪਰ ਐਨੀਵੇਜ਼, ਮਾਂ ਗੁਜਰੀ ਜੀ ਨੇ ਹੱਥੀਂ ਲਾਲ ਨੂੰ ਵੱਡਿਆਂ, ਨੌਂ ਸਾਲ ਦੇ ਨੇ ਉਦੋਂ, ਕਹਿ ਰਹੇ ਨੇ, ਲਾਲ ਜੀ, ਇੱਥੇ ਨਾ ਰਹੋ, ਇਹ ਪਹਾੜੀਏ ਬੜੇ ਖਰਾਬ ਨੇ, ਤੁਸੀਂ ਥੋੜੇ ਜਿਹੇ ਇੱਥੋਂ ਉਰੇ ਪਰੇ ਹੋ ਜਾਓ। ਪੌਂਟਾ ਸਾਹਿਬ ਭੇਜਿਆ।
ਸਤਿਗੁਰੂ ਜੀ ਪੌਂਟਾ ਸਾਹਿਬ ਰਹੇ ਨੇ। ਮਾਤਾ ਜੀ ਨੇ ਸਾਰਾ ਕਿਲਾ ਸੰਭਾਲਿਆ। ਮਾਤਾ ਜੀਤੋ ਜੀ, ਜਿਨ੍ਹਾਂ ਨੂੰ ਮਾਤਾ ਸੁੰਦਰੀ ਜੀ ਅਸੀਂ ਕਹਿੰਦੇ ਹਾਂ, ਹੁਣ ਤੇ ਸਾਡੇ ਗੁਰੂ ਦੇ ਨਾਂ ਤੇ ਪਤਾ ਨਹੀਂ ਕੀ ਕੀ ਮੜ੍ਹੀ ਜਾਂਦੇ ਆ, ਸ਼ਰਮ ਦਾ ਘਾਟਾ ਹੈ ਇਹਨਾਂ ਨੂੰ। ਤੇ ਮਹਾਰਾਜ ਜੀ ਨੂੰ ਆਉਂਦੇ ਸੀਗੇ ਰਿਸ਼ਤੇ, ਉਹ ਕਹਿੰਦੇ ਮੇਰੇ ਬੱਚਿਆਂ ਕੋਲ ਗੋਦ ਹੈਗੀ ਹੈ। ਫਿਰ ਤੇ ਉਹ ਪਤਾ ਨਹੀਂ ਕਿੰਨੇ ਵਿਆਹ ਕਰਾ ਲੈਂਦੇ, ਉਹਨਾਂ ਨੂੰ ਕੋਈ ਕਮੀ ਹੈ? ਉਹ ਤੇ ਸ਼ਹਿਨਸ਼ਾਹ ਨੇ। ਤੇ ਮਾਂ ਗੁਜਰੀ ਜੀ ਨੇ ਬੱਚੇ ਵੱਡੇ ਕੀਤੇ ਨੇ। ਫੇਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੁਖਾਲਫਤ ਹੁੰਦੀ ਰਹੀ, ਮਾਤਾ ਜੀ ਅਡੋਲ ਖਲੋਤੇ। ਫੇਰ ਮਾਤਾ ਜੀ ਨਾਲ ਗਏ ਨੇ, ਜਦੋਂ ਗੰਗੂ ਪਾਪੀ ਨੇ ਉਹਨਾਂ ਨੂੰ ਫਿਰ ਆਪਣੇ ਕੈਦ ਕੀਤਾ, ਫਿਰ ਛੁਡਵਾਇਆ, ਸਾਰੇ ਉਹਨਾਂ ਨੇ ਤਸੀਹੇ ਨਾਲ ਜਰੇ ਨੇ। ਫੇਰ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਆਪ ਆਪਣੇ ਬੁੱਢੇ ਹੱਡਾਂ ਦਾ ਸੇਕ ਦਿੱਤਾ ਠੰਡੇ। ਹੁਣ ਉਹ ਠੰਡਾ ਬੁਰਜ ਵੀ ਨਹੀਂ ਹੈਗਾ। ਮੈਂ ਦੇਖਿਆ ਉਹ ਠੰਡਾ ਬੁਰਜ, ਮੈਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਦੇਖਿਆ, ਹੁਣ ਤੇ ਨਹੀਂ ਹੈਗਾ। ਅਸੀਂ ਏਡੇ ਬੜੇ ਆ, ਮਤਲਬ ਇਹ ਪਤਾ ਨਹੀਂ ਕਿਹੜਾ ਕੈਨੇਡਾ ਅਮਰੀਕਾ ਫਤਿਹ ਕਰ ਲਿਆ, ਸਾਡੇ ਕੋਲ ਤਾਂ ਆਪਣੇ ਉੱਥੇ ਜਿਹੜੇ ਸਥਾਨ ਨੇ ਉਹ ਨਹੀਂ ਸਾਂਭੇ ਜਾ ਰਹੇ, ਰਾਈਟ? ਬੋਲੀ ਤੇ ਸਾਡੀ ਕਿੱਧਰ ਗਈ ਤੇ ਗੁਰਬਾਣੀ ਕਿੱਧਰ ਗਈ? ਆਈ ਮੀਨ ਸਾਨੂੰ ਅੱਜ ਝਾਤੀ ਮਾਰਨ ਦੇ ਇੰਨੇ ਵੱਡਾ, ਤੁਸੀਂ ਦੇਖੋ ਅਸੀਂ ਕਿੰਨੀ ਕਿੰਨੀ ਦੂਰੋਂ ਆਏ ਆ, ਵੀਰਾਂ ਨੇ ਐਡਾ ਉਪਰਾਲਾ ਕੀਤਾ। ਅੱਜ ਅਸੀਂ ਕੋਈ ਨਾ ਕੋਈ ਇੱਥੋਂ ਆਪਣੇ ਨਾਲ ਅਹਿਦ ਕਰਕੇ ਜਾਈਏ ਤੇ ਨਿਭਾਈਏ ਗੁਰੂ ਦੇ ਨਾਲ, ਕਿਉਂਕਿ ਗੁਰੂ ਕਹਿੰਦਾ ਹੈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਸਾਡਾ ਹੋਰ ਕੋਈ ਗੁਰੂ ਨਹੀਂ ਹੈ ਔਰ ਸਾਡਾ ਗੁਰੂ ਜਿਉਂਦਾ ਜਾਗਦਾ ਹੈ। ਫਿਰ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਚ ਤੋਰਿਆ ਹੈ, ਆਪ ਠੰਡੇ ਬੁਰਜ ਵਿੱਚ ਰਹੇ, ਉਹਨਾਂ ਨੂੰ ਧੱਕਾ ਦਿੱਤਾ ਸੀ ਥੱਲੇ। ਉਹ ਕਹਿੰਦੇ ਜੀ ਓਹੋ ਮਾਤਾ ਜੀ ਨੂੰ ਤੇ ਨਾ ਬੜਾ ਕੋਈ ਸਹਿਮ ਲੱਗ ਗਿਆ, ਡਹਿਸ ਲੱਗ ਗਿਆ। ਇਹੋ ਜਿਹਿਆਂ ਦੇ ਲੱਖ ਲਾਹਨਤ ਹੈ ਜਿਹੜੇ ਆਪਣੀ ਜ਼ੁਬਾਨ 'ਚ ਇਹੋ ਜਿਹੀਆਂ ਗੱਲਾਂ ਕਰਦੇ ਨੇ। ਜਿਹੜੀ ਮਾਤਾ ਸੂਰਮਿਆਂ ਦੀ ਮਾਂ ਤੇ ਦਾਦੀ ਤੇ ਪਤਨੀ ਹੈ, ਉਹਨੂੰ ਨਹੀਂ ਕੁਝ ਲੱਗ ਸਕਦਾ। ਉਹਦੇ ਆਪ ਅਕਾਲ ਦੇ ਨੇੜੇ ਹੈ, ਬਿਲਕੁਲ ਰੱਬੀ ਰੂਪ ਹੈ ਮਾਤਾ ਜੀ। ਫੇਰ ਮਾਤਾ ਜੀ ਨੂੰ ਉਹਨਾਂ ਨੇ ਡੇਗਿਆ ਹੈ ਉਸ ਬੁਰਜ ਦੇ ਉੱਤੋਂ ਉਹਨਾਂ ਨੂੰ ਸ਼ਹੀਦ ਕਰਨ ਵਾਸਤੇ। ਕੌਮ ਹੋ ਹੀ ਨਹੀਂ ਸਕਦੀ, ਸ਼ਹੀਦ ਹੋ ਹੀ ਨਹੀਂ ਸਕਦੇ, ਭਗਤ ਹੋ ਹੀ ਨਹੀਂ ਸਕਦੇ ਜੇ ਉਹਨਾਂ ਦੀ ਮਾਂ ਨੇ ਉਹਨਾਂ ਦੇ ਵਿੱਚ ਉਹ ਚੀਜ਼ ਨਾ ਭਰੀ ਹੋਵੇ। ਦਾਦੀ ਹੋਏਗੀ, ਨਾਨੀ ਹੋਏਗੀ, ਮਾਂ ਹੋਏਗੀ ਜਾਂ ਭੂਆ ਹੋਏਗੀ, ਕੋਈ ਨਾ ਕੋਈ ਜ਼ਰੂਰ ਹੋਏਗੀ। ਸੋ ਮੇਰੀਆਂ ਭੈਣਾਂ, ਆਪ ਜੀ ਨੂੰ ਸਾਰਿਆਂ ਨੂੰ ਬਹੁਤ ਤਹਿ ਦਿਲੋਂ ਮੈਂ ਸਲਾਮ ਪੇਸ਼ ਕਰਦੀ ਹਾਂ। ਆਪ।